ਇਹ ਵੀ ਬੰਦਾ ਭਗਤ ਆ ਯਾਰ ਬੰਦਾ। ਅਸਤਰ ਕੀ ਕਹਿਣਾ ਅਸਤਰ ਜੀ ਤੁਹਾਡਾ?
ਓਏ ਮੇਰਾ ਸਾਲਾ ਤੜਫੀ ਜਾਂਦਾ ਸੀ, ਅਸੀਂ ਰਾਤ ਨੂੰ ਗਏ, ਭੈਣ ਚੋ ਮਰ ਗਿਆ।
ਹੈ ਫੇਰ ਹੈ ਇੱਧਰ ਅਸੀਂ ਲਾਤੀ ਅੱਕ। ਹੋਰ ਕੀ ਕਹਿਣਾ ਤੁਹਾਡਾ ਅਸਤਰ ਜੀ?
ਆਪਾਂ ਉਹਦਾ ਸੰਸਕਾਰ ਕਰ ਰਹੇ ਆ, ਆਪਾਂ ਦੁੱਖ ਦੀ ਘੜੀ 'ਚ ਖੜੇ ਆ ਬਾਈ, ਅਰਦਾਸ ਕਰੋ ਸਾਰੇ ਵੀ।
ਹਾਂ ਠੀਕ ਹੈ। ਕਿਹਦਾ ਕੁੜੀ ਚੋਦਿਆ ਕੱਪੜੇ ਫੂਕੇ ਨੇ ਆਪਣੇ ਕ- ਕ- ਕੱਪੜੇ ਫੂਕਦੇ ਅਸੀਂ।
ਉਹ ਕੱਪੜੇ ਆ ਸੱਚ, ਹਾਂ ਕੱਪੜੇ।
ਉਧਰ ਅੰਕਲ ਲਿਆਏ ਸੀ ਨਾਲ ਜਾ ਕੇ ਸਾਡੇ, ਉਹ ਵੀ ਵਿੱਚ ਹੀ ਸਿੱਟ ਗਿਆ, ਉਹ ਵੀ ਵਿੱਚ ਹੀ ਸਿੱਟ ਗਿਆ। ਇਹ ਅਸੀਂ ਪਾਉਂਦੇ ਹੁੰਦੇ ਆ। ਇੱਧਰ ਕਰਤਾ ਸਰਕਾਰ ਆ ਅੰਕਲ ਸਾਡੇ, ਇਹ vlog ਬਣਾਉਂਦੇ ਹੁੰਦੇ ਆ ਅਸੀਂ, ਇਹ ਸਾਡੀ ਸ਼ੂਟਿੰਗ ਹੁੰਦੀ ਹੁੰਦੀ ਹੈ। vlog ਚ ਲੈ ਲਿਆ ਤੁਹਾਨੂੰ, ਇਹ vlog ਬਣਾਉਂਦੇ ਹੁੰਦੇ ਨੇ ਸਾਡੇ।
ਅੱਛਾ, ਬਣਾ ਲਓ,
ਅਸੀਂ ਦਸ ਦਸ ਮਿੰਟਾਂ ਦੇ vlog ਬਣਾਉਂਦੇ ਆ।
ਬਣਾ ਲਓ, ਬਣਾ।
ਉਧਰ ਕਹਿੰਦਾ ਬੁੜਾ ਬੁੜਕ ਗਿਆ ਕਿਤੇ।
ਕਿਹਦੇ ਕੋਲ?
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਐਮਪੀ ਨਾਥ vlog ਦੇ ਉੱਤੇ। ਅੱਜ ਤੀਹ ਦਿਨ ਚੋਂ ਸਾਡੇ ਦਸ ਦਿਨ ਪੂਰੇ ਹੋ ਚੁੱਕੇ ਨੇ। ਬਾਬਾ ਜੀ ਬੈਠੇ ਨੇ ਇੱਧਰ। ਕਿਵੇਂ ਬਾਪੂ? ਗਿਆਰਵਾਂ ਦਿਨ ਅੱਜ ਵਲੌਗਸ ਦਾ ਚੱਲ ਪਿਆ, ਦਸ ਦਿਨ ਅਸੀਂ ਕੰਪਲੀਟ ਕਰਤੇ। ਦੇਖੋ ਅੱਜ ਦਾ vlog ਕਿੱਦਾਂ ਆਉਂਦਾ। ਪੂਰੀ ਅੱਜ ਮੀਂਹ ਵਾਲਾ ਮੌਸਮ ਹੋ ਰਿਹਾ, ਠੰਡ ਪੂਰੀ ਹੈ, ਅੱਗ ਧੂਣੀ ਬਾਹਰ ਰੱਖੀ ਹੈ, ਬਾਬਾ ਬੈਠਾ ਨਾਲ ਹੈ। ਬਾਪੂ ਨੀਂਦ ਤੈਨੂੰ ਚੜੀ ਪਈ ਹੈ, ਕੀ ਚੱਕਰ ਹੈ?
ਨਾ ਲੈ। ਨੀਂਦ ਕਰੂ, ਨੀਂਦ ਤਾਂ ਕਾਹਨੂੰ ਚਲੀ ਹੈ।
ਹੈਂ ਚਾਹ ਨਹੀਂ ਪੀਤੀ ਬਾਪੂ ਨੇ ਲੱਗਦਾ।
ਚਾਹ ਨਹੀਂ ਪੀਤੀ।
ਅੱਜ ਜਿਹੜਾ ਕੈਂਪ ਪਹਿਲਾਂ ਲੱਗਾ ਸੀ, ਅੱਜ ਉਹੀ ਕੈਂਪ ਹੈ। ਇੱਕ ਕਬੱਡੀ ਟੂਰਨਾਮੈਂਟ ਤੇ ਜਿਹੜਾ ਉਹਦਾ ਮਾਹੌਲ ਦੇਖੋ। ਇੱਟਾਂ ਦਾ ਗੱਲ ਹੋ ਗਈਆਂ ਕੰਪਲੀਟ, ਇੱਟਾਂ ਦਾ ਵਧੀਆ ਹੋ ਗਿਆ ਨਾ ਕੰਪਲੀਟ, ਇੱਟਾਂ ਤਾਂ ਪੂਰੀਆਂ ਕਰਾਤੀਆਂ ਨਾ।
ਚੱਲ, ਕੋਟੀਆਂ ਬਹੁਤ ਨੇ।
ਹੋਰ ਇੱਟਾਂ ਹੋ ਗਈਆਂ ਜੀ, ਅੱਗ ਬਾਹਰ ਰੱਖੀ ਐ ਅੱਗੇ।
ਚਲੋ ਦਿਹਾੜੀ ਕੁਛ
ਹੈ
ਚਾਰ ਸੌ ਰੁਪਇਆ ਲੈ ਕੇ ਗਾਉਂ ਹੁਣ।
ਦੋ ਸੌ।
ਦੋ ਸੌ।
ਕੋਈ ਸੇਵਾਦਾਰ ਆ ਗਿਆ ਪਹਿਲਾਂ ਸਾਨੂੰ ਕਹਿੰਦਾ ਅਸੀਂ ਸੇਵਾ ਕਰ ਦਿੰਦੇ ਹਾਂ, ਚੱਲ ਇੱਥੇ ਤੁਹਾਨੂੰ ਪਤਾ ਸੇਵਾ ਕਰਨ ਲੱਗ ਗਿਆ, ਬਾਅਦ ਚੋਂ ਕਹਿੰਦਾ ਸਾਨੂੰ ਤਾਂ ਦਿਹਾੜੀ ਦਿਓ, ਅਸੀਂ ਤਾਂ ਦਿਹਾੜੀ ਦਿਓ।
ਹੋਰ।
ਮੈਂ ਅਸੀਂ ਕਿਹਾ ਕਿਹਨੇ ਸੀ ਸਟਾਫ ਚ, ਕਹਿੰਦੇ ਤੁਸੀਂ ਕਹਿੰਦੇ ਅਸੀਂ ਸੇਵਾ ਕਰਨੀ ਨਾਲ ਲੱਗੇ ਨੇ, ਬਾਅਦ ਚੋਂ ਸਾਡੇ ਤੋਂ ਦਿਹਾੜੀ ਲੈ ਗਏ।
ਉਹ
ਦੱਸੋ ਲੋਕਾਂ ਦਾ ਵੀ ਯਾਰ ਸਰਿਆ ਪਿਆ, ਕੁਝ ਕਹਿ ਨਹੀਂ ਸਕਦੇ। ਚਲੋ ਦੇਖ
ਉਹ ਕਹਿੰਦਾ ਜੇ ਅਸੀਂ ਖਾਣਾ ਪੀਣਾ ਹੈ। ਮੈਂ ਕਿਹਾ ਮੇਰੇ ਕੋਲ ਤਾਂ ਹੈ ਨਹੀਂ, ਮੈਂ ਕਿਹਾ।
ਨਾ ਮੈਨੂੰ ਕਹਿੰਦੇ ਕਿਰਾਇਆ ਨਹੀਂ ਹੈਗਾ, ਤੈਨੂੰ ਖਾਣਾ ਪੀਣਾ, ਦੇਖ ਲੈ ਗੱਲ ਉਹ ਆਈ ਸੀ ਮੈਨੂੰ ਨਸ਼ੇੜੀ ਜਿਹੇ ਲੱਗੇ ਮੈਨੂੰ ਤਾਂ ਬਾਅਦ ਚੋਂ।
ਹੋਰ।
ਚਲੋ ਦੇਖਦੇ ਹਾਂ ਅੱਜ ਦਾ vlog ਕਿੱਦਾਂ ਦਾ ਹੁੰਦਾ, ਜੁੜੇ ਰਹੋ ਚੈਨਲ ਦੇ ਨਾਲ। ਲੋ ਜੀ ਬਾਹਰ ਅੱਜ ਫੇਰ ਆ ਗਿਆ ਸੀ ਮੀਂਹ। ਬਾਪੂ ਇੱਧਰ ਬੈਠਾ ਚਾਹ ਪੀ ਲਈ। ਅੱਜ ਕੈਂਪ ਲੱਗ ਰਿਹਾ, ਮੈਂਬਰ ਇੱਧਰ ਬੈਠੇ ਨਾਲ ਵਾਲੇ ਕਮਰੇ 'ਚ, ਅਸੀਂ ਦੋਨੇ ਜਣੇ ਬੈਠੇ ਆ। ਕਿਉਂ ਬਾਪੂ?
ਉਹ
ਕਮਲਾ ਆਇਆ
ਕਮਲਾ ਆ ਗਿਆ।
ਕੀ ਕਹਿੰਦਾ? ਇੱਧਰ ਦੇਖ ਭਰਾ,
ਇੱਕ ਕਮਲਾ ਆ ਗਿਆ, ਇੱਕ ਉਹਨੇ ਦੂਜੀ ਬੇਨਤੀ ਕਰ।
ਕੀ ਕਹਿੰਦੇ?
ਉਹ ਕਹਿੰਦੇ ਬਈ ਹੁਣ ਕੋਈ ਜੁੜਦਾ ਨਹੀਂ ਨਾਲ ਕਹੇ।
ਅੱਛਾ, ਅੱਜ ਅਸੀਂ ਉਹਨੂੰ ਵਿਆਹਾਂ ਕਰਕੇ ਅੱਠ ਮਾਰਚ ਨੂੰ ਵਿਆਹ ਹੋਣੇ ਨਾ ਇੱਥੇ ਗਰੀਬ ਕੁੜੀਆਂ ਦੇ, ਉਹਦੇ ਕਰਕੇ ਉਹਨਾਂ ਨੂੰ ਉਗਰਾਹੀ ਤੇ ਭੇਜਿਆ, ਮੀਂਹ ਕਰਕੇ ਉਹ ਵੀ ਵਾਪਸ ਆ ਗਏ।
ਹਾਂ,
ਉਹ ਬਾਹਰ ਫਿਰਦਾ ਇੱਕ, ਤੁਹਾਨੂੰ ਦਿਖਦਾ ਹੋਊਗਾ, ਉਹ ਫਿਰਦਾ ਬਾਹਰ।
ਵਾਪਸ ਆ ਗਏ।
ਇੱਧਰ ਬਾਪੂ ਬੈਠਾ ਚਾਹ ਪਿਆਤੀ ਮੈਂਬਰਾਂ ਨੂੰ। ਦੇਖਦੇ ਕੀ ਬਣਦਾ। ਇੱਕ ਕਬੱਡੀ ਟੂਰਨਾਮੈਂਟ ਤੇ ਜਾਣਾ, ਜਦੋਂ ਜਾਣ ਲੱਗਦਾ ਉਦੋਂ ਮੀਂਹ ਆ ਜਾਂਦਾ, ਉਹ ਕਹਿੰਦੇ ਕੈਂਸਲ ਹੀ ਅੱਜ ਤਾਂ, ਕੈਂਸਲ ਹੀ ਹੋ ਗਿਆ ਇਹਨਾਂ ਦਾ ਵੀ ਹਨਾ।
ਕੈਂਸਲ ਕੱਲ ਕੱਲ ਨੂੰ ਹੋ ਗਿਆ, ਕੈਂਸਲ ਹੀ ਹੋਈ।
ਦੇਖੋ ਵਿਚਾਰਿਆਂ ਦਾ ਉਹੀ ਪੈਸਾ ਲਾਇਆ ਗਿਆ। ਛੱਬੀ ਜਨਵਰੀ ਤੇ ਮੀਂਹ ਪੈਂਦਾ ਹੁੰਦਾ ਅੱਗੇ, ਪੱਕੀ ਪਤਾ ਹੀ ਗੱਲ ਹੁੰਦੀ ਆ ਕਹਾਣੀ।
ਪੱਕੇ।
ਅੱਜ ਉਲਟ ਦੂਜੇ ਦਿਨ ਪੈ ਗਿਆ। ਅੱਜ ਸਾਡਾ ਦਸਵਾਂ ਦਿਨ ਬਲੌਗਸ ਦਾ ਹੋ ਗਿਆ ਵੀਰੇ, ਗਿਆਰ੍ਹਵਾਂ ਦਿਨ।
ਅੰਜਾ ਤਾਂ ਬਾਪੂ ਨੇ ਇੱਥੇ ਮੰਗਾਈ ਆ ਰੋਟੀ।
ਦੇਖਦੇ ਆ ਕੀ ਬਣਦਾ, ਤੀਹ ਦਿਨ ਦਾ ਚੈਲੰਜ ਲੈ ਕੇ ਤੁਰੇ ਹੋਏ ਆ। ਜੁੜੇ ਰਹੋ ਤੁਸੀਂ ਚੈਨਲ ਦੇ ਨਾਲ, ਦਿਖਾਉਂਦੇ ਆ ਤੁਹਾਨੂੰ ਅੱਗੇ ਜੇ ਕਬੱਡੀ ਟੂਰਨਾਮੈਂਟ ਤੇ ਜਾ ਕੇ ਅਸੀਂ ਕੀ ਸੀਨ ਮਰਵਾਉਂਗਾ ਫਿਰ ਦੇਖਿਓ।
ਹਾਂ, ਕੁਆਟੀ
ਜੀ। ਮੀਟਿੰਗ ਹੋ ਗਈ, ਅਸਤਰ ਜੀ ਆ ਰਹੇ ਨੇ ਸਾਡੇ। ਉਹ ਆ ਗਏ ਅਸਤਰ ਜੀ,
ਆ ਗਿਆ ਅਫਸਰ ਜੀ, ਆਏ ਆਏ, ਆ ਗਿਆ ਅਫਸਰ ਜੀ, ਆ ਗਏ।
ਆ ਆ ਗਿਆ ਅਸਤਰ। ਲੈ ਦੰਦ ਦੇ ਕਿਵੇਂ ਕੱਢਦਾ ਮੇਰੇ ਸਾਲੇ ਦਾ।
ਹਾਂ, ਆ ਗਏ।
ਨਹਾਉਂਦਾ ਨਹੀਂ ਯਾਰ ਬਾਪੂ, ਦੇਖ ਲੈ ਕਿਵੇਂ ਅੱਜ ਅੱਜ ਦੱਸੋ ਨਾ ਕੇ ਹੈ, ਨਾ ਕੇ ਹੈਗੀ ਇਹਦੀ ਸ਼ਕਲ ਆ, ਨਾ ਕੇ ਹੈਗੀ ਇਹਦੀ ਸ਼ਕਲ ਤਾਂ ਦੇਖੀ।
ਨਾ ਕੇ ਵੀਰੇ, ਨਾ ਕੇ ਅਜੇ, ਨਾ ਕੇ, ਨਾ ਕੇ, ਲੈ ਲੈ, ਨਾ ਕੇ, ਨਾ ਕੇ,
ਆ ਗੱਡਾਂ ਦੇਖਿਓ, ਦੇਖ ਲਓ, ਉਹ ਗੱਡ ਦੇਖ ਲੈ, ਭੈਣ ਚੋਦਾ ਸਾਈਡ ਤੇ ਗਿੱਟ ਦੇਖ ਲੈ।
ਨਾ ਕੇ ਆਏ, ਨਾ ਕੇ ਆਏ,
ਨਹਾਉਂਦਾ ਇਹ ਹੈ
ਨਾ ਕੇ।
ਅੱਜ ਤਾਂ ਨਾ ਕੇ ਆਇਆ।
ਨਾ ਕੇ
ਹਾਂ, ਅੱਜ ਤਾਂ ਨਾ,
ਇੱਕ ਅਸਤਰ ਸਾਡਾ ਉਹ ਕਰਦਾ ਬਾਹਰ,
ਯੈਲੋ ਕੋਟ ਨੀਲੀ ਪੈਂਟ।
ਉਹ ਅਸਤਰ ਉਰੇ ਆ।
ਅੱਜ ਤਾਂ ਨਾ ਕੇ ਆਇਆ।
ਇਹ ਯਾਰ ਕਹਿੰਦੇ ਨਹਾ ਕੇ ਆਇਆ।
ਇੱਕ ਅਸਤਰ ਸਾਡਾ ਹੋਰ ਹੈ,
ਇੱਕ ਸਾਡਾ ਬਾਬਾ ਹੋਰ ਆ ਗਿਆ ਅੱਜ, ਉਹ ਆ ਗਿਆ ਡਾਂਗ ਵਾਲਾ।
ਅਸਤਰ ਹੈ ਇਹ ਵੀ।
ਇਹਦੇ ਡਾਂਗ ਮਾਰ ਬਾਬਾ, ਇਹ ਨਹਾ ਕੇ ਆਇਆ ਦੇਖ, ਇਹ ਨਹਾਉਂਦਾ।
ਕੌਣ? ਇਹਦੀ ਮਾਂ ਨਹੀਂ ਨਾ, ਇਹ ਤਾਂ ਕੀ
ਇਹ ਕਹਿੰਦਾ ਮੈਂ ਨਹਾ ਕੇ ਆਇਆ, ਨਹਾ ਕੇ ਆਇਆ ਲੱਗਦਾ ਇਹ ਨਹਾ ਕੇ ਆਇਆ ਆ।
ਨਾ ਕੇ ਆਇਆ ਵੀਰੇ, ਚੰਗਾ।
ਕਿੱਥੇ ਨਹਾ ਕੇ ਆਇਆ? ਬਾਬਾ ਕਹਿੰਦਾ ਇਹਦੀ ਮੰਮੀ ਨਹੀਂ ਨਹਾਉਂਦੀ, ਇਹ ਕਿੱਥੇ ਨਹਾਊਗਾ? ਲੈ ਦੇਖ ਲੈ। ਹੁਣ ਦੱਸ, ਹੋਰ ਸੁਣਾ ਬਾਬਾ, ਕੀ ਕਹਿਣਾ ਚਾਹੇਂਗਾ ਇਹਦੇ ਬਾਰੇ? ਇਹਦੇ ਬਾਰੇ ਕੀ ਕਹਿਣਾ ਚਾਹੇਂਗਾ?
ਇਹਦੇ ਬਾਰੇ?
ਹੂੰ
ਇਹ ਤਾਂ ਇੱਕ ਤਾਂ ਜੇ ਤਾਂ ਕੰਮ ਕਰੂਗਾ ਫੇਰ ਤਾਂ ਠੀਕ ਹੈ, ਨਹੀਂ ਫੇਰ ਡਾਂਗਾ ਤਾਂ ਖਾਣੀਆਂ ਹੀ ਇਹਨੇ।
ਠੀਕ ਹੈ, ਲਾ ਦੇ ਫਿਰ ਇੱਕ ਅੱਧੀ ਡਾਂਗ ਲਾ ਦੇ, ਢੂਹਣੇ ਦੇ ਲਾ, ਕੰਮ ਤਾਂ ਕਰਦਾ ਨਹੀਂ ਇਹ, ਐ ਲਾਇਆ ਕਰ।
ਕਾਨੂੰ ਐ ਨਹੀਂ, ਐ ਤਾਂ ਕੰਮ ਦਿੰਦਾ ਹੈ।
ਤੂੰ ਸੁਣਾ ਬਾਬਾ, ਕੀ ਕਹਿਣਾ ਚਾਹੇਂਗਾ? ਹੈ ਆਏ ਚੋਰ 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 ਚੋਰ, ਬਿਸਕੁਟ ਤੇ ਲੈ ਗਿਆ ਕੱਢ ਕੇ ਦੋ ਪੈਕਟ ਜੇਬ ਚੋਂ, ਦਿਖਾਈ ਕਿੰਨੇ ਕੱਢੇ ਆ।
ਓਏ ਬਿਸਕੁਟ ਖਾਣਗੇ
ਆਏ ਕਿਉਂ ਹੁਣ ਇਹਨੇ ਗੋਭੀ ਵਾਲੇ ਪਕੌੜੇ, ਆਲੂ ਵਾਲੇ ਪਕੌੜੇ, ਚਾਹ ਦੇ ਦੋ ਗਲਾਸ ਪੀ ਗਿਆ, ਫੇਰ ਬਿਸਕੁਟ।
ਜੇਬ ਚ ਪਾ ਕੇ ਦੇ।
ਚੋਰ ਨਿਰਾ ਚੋਰ, ਚੋਰ ਹੈ ਬਈ ਚੋਰ। ਆ ਦੇਖ ਪੱਕਾ ਚੋਰ, ਖੋਲ ਲਿਆ, ਆ ਖੋਲ ਲਿਆ,
ਉਹ ਖੋਲ ਲਿਆ, ਉਹ ਖੋਲ ਲਿਆ।
ਉਹ ਖਾ ਲੈਂਦੇ, ਭੁੱਖ ਲੱਗੀ ਐ।
ਪੱਕਾ ਚੋਰ ਹੈ ਇਹ।
ਉਹ ਖਾ ਲੈਂਦੇ, ਭੁੱਖ ਲੱਗੀ,
ਉਹ ਚੋਰਾ ਛੱਡ ਦਿਆ ਕਰ ਕੁਛ, ਛੱਡ ਦਿਆ ਕਰ, ਖਾ ਕੇ ਦਿਖਾਈ
ਭੁੱਖ ਲੱਗੀ ਇਹਨੂੰ।
ਉਹ ਖਾਣ ਵਾਸਤੇ ਹੀ ਹੈ।
ਐ ਫਿਰ ਚੋਰੀ ਕਰਕੇ ਖਾਣਾ ਲੈ ਕਿਵੇਂ?
ਖਾਣ ਵਾਸਤੇ ਭੁੱਖ ਲੱਗੀ ਹੋਈ ਹੈ ਵਿਚਾਰੇ ਨੂੰ।
ਉਹ ਫਿਰ ਚੋਰੀ ਤਾਂ ਨਾ ਕਰੇ।
ਉਹ ਕਰ ਲੈਂਦੇ, ਉਹ ਭੁੱਖ ਢਿੱਡ ਅੱਗੇ ਕੀ ਉਹ ਹੈ, ਉਹ ਢਿੱਡ ਅੱਗੇ ਕੀ ਟੋਏ ਨੇ।
ਹੈ ਪੱਕਾ ਚੋਰ ਆ ਓਏ, ਪੱਕਾ ਚੋਰ ਹੈ।
ਇੱਕ ਹੋਰ ਰੈਸਟੋਰੈਂਟ ਦਾ ਉਹ ਆਇਆ ਨਹੀਂ, ਉਹ ਕਿੱਧਰ ਗਿਆ?
ਉਹ ਤਾਂ ਨਹੀਂ ਆਉਂਦਾ, ਤੂੰ ਆ ਨਾ ਕਰਿਆ ਕਰ।
ਉਹ ਤਾਂ ਖਾ ਗਿਆ ਭੁਜੀਆ, ਖਾ ਗਿਆ ਉਹ ਤਾਂ ਭੁਜੀਆ,
ਖਾ ਗਿਆ।
ਕਦੋਂ ਖਾ ਗਿਆ?
ਉਹ ਤਾਂ ਲਾ ਗਿਆ ਸੀ,
ਕੁੰਡੀਆਂ ਨਾ ਲਾਇਆ ਕਰ, ਕੁੰਡੀਆਂ ਲਾਉਂਦਾ ਇਹ ਪੱਕੀਆਂ। ਆ ਦੇਖ ਕੁੰਡੀਆਂ ਲਾਉਂਦਾ ਇਹ।
ਉਹ ਤਾਂ ਖਾ ਗਿਆ।
ਉਦੋਂ ਸਾਨੂੰ ਨਹੀਂ ਪਤਾ ਸੀ ਬਿਸਕੁਟ ਦਾ ਪੈਕਟ ਆਪ ਪਤਾ ਸੀ ਸਾਲੇ ਨੂੰ।
ਇਹੀ ਕੱਢਦਾ ਚੋਰੀਆਂ।
ਤੇਰੀ ਚੰਗੀ ਤਰ੍ਹਾਂ ਲੈਣਾ ਤੇ ਅੱਜ ਆਹੀ ਬੰਦਾ ਬਈ
ਇਹ ਆ- ਕੱਢ ਲੈ, ਇਹ ਬਣਾ ਲੈ,
ਹੈ। ਉਹ ਦੇਖ
ਬਣਾ ਲੈ, ਇਹ ਹੋਰ ਕੱਢੂਗਾ, ਦੇਖ ਭੁਜੀਆ ਕੱਢੂ ਇਹ।
ਹੈ
ਨਾ, ਹੁਣ ਨਹੀਂ ਕਰ ਰਿਹਾ ਭਾਵੇਂ।
ਡਾਂਗਾ ਵੀ ਖਾਊਗਾ ਇਹ।
ਹੈਂ?
ਚਲੋ ਜੀ, ਜੁੜੇ ਰਹੋ ਚੈਨਲ ਦੇ ਨਾਲ, ਮਿਲਦੇ ਅੱਗੇ ਤੁਹਾਨੂੰ
ਹਾਂ।
ਜੀ। ਅੱਜ ਸਾਡੇ ਕੋਲੇ ਜਿਹੜਾ ਪੁਰਾਣਾ ਸਟਾਕ ਇਕੱਠਾ ਹੋ ਰਿਹਾ ਸੀ ਕਬਾੜ, ਉਹ ਮਚਾਤਾ ਇੱਧਰ। ਅਸਤਰ ਜੀ ਸਾਡੇ ਹੈਗੇ ਨੇ ਨਾਲ, ਇੱਕ ਆਹ ਅਸਤਰ ਹੈ। ਜੇ ਆਹ vlog ਕਿਵੇਂ ਲੱਗਿਆ ਤਾਂ ਜਰੂਰ ਕਮੈਂਟ ਕਰਕੇ ਦੱਸਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਉਹ ਚੱਕ, ਉਹ ਲੈ ਇਹ ਚ ਹੀ ਸਿੱਟ ਗਿਆ ਲੈ।
ਅਕਾਲ।
ਇਹ ਵੀ ਬੰਦਾ ਭਗਤ ਆ ਯਾਰ ਬੰਦਾ। ਅਸਤਰ ਕੀ ਕਹਿਣਾ ਅਸਤਰ ਜੀ ਤੁਹਾਡਾ?
ਓਏ ਮੇਰਾ ਸਾਲਾ ਤੜਫੀ ਜਾਂਦਾ ਸੀ ਅਸੀਂ ਰਾਤ ਨੂੰ ਗਏ, ਭੈਣ ਚੋ ਮਰ ਗਿਆ।
ਹੈ ਫੇਰ ਹੈ ਇੱਧਰ ਅਸੀਂ ਲਾਤੀ ਅੱਕ। ਹੋਰ ਕੀ ਕਹਿਣਾ ਤੁਹਾਡਾ ਅਸਤਰ ਜੀ?
ਆਪਾਂ ਉਹਦਾ ਸੰਸਕਾਰ ਕਰ ਰਹੇ ਆ, ਆਪਾਂ ਦੁੱਖ ਦੀ ਘੜੀ 'ਚ ਖੜੇ ਆ ਬਾਈ, ਅਰਦਾਸ ਕਰੋ ਸਾਰੇ ਵੀ।
ਹਾਂ ਠੀਕ ਹੈ। ਕਿਹਦਾ ਕੁੜੀ ਚੋਦਿਆ ਕੱਪੜੇ ਫੂਕੇ ਨੇ,
ਉਹ ਕੱਪੜੇ ਆ ਸੱਚ, ਹਾਂ ਕੱਪੜੇ।
ਕੱਪੜੇ ਫੂਕਦੇ ਅਸੀਂ। ਉਧਰ ਅੰਕਲ ਲਿਆਈ ਸੀ ਨਾਲ ਜਾ ਕੇ ਸਾਡੇ, ਉਹ ਵੀ ਵਿੱਚ ਹੀ ਸਿੱਟ ਗਿਆ, ਉਹ ਵੀ ਵਿੱਚ ਹੀ ਸਿੱਟ ਗਿਆ। ਇਹ ਅਸੀਂ ਪਾਉਂਦੇ ਹੁੰਦੇ ਆ। ਇੱਧਰ ਕਰਤਾ ਸਰਕਾਰ ਆ ਅੰਕਲ ਸਾਡੇ, ਇਹ vlog ਬਣਾਉਂਦੇ ਹੁੰਦੇ ਆ ਅਸੀਂ, ਇਹ ਸਾਡੀ ਸ਼ੂਟਿੰਗ ਹੁੰਦੀ ਹੁੰਦੀ ਹੈ।
ਕਿਵੇਂ?
vlog ਚ ਲੈ ਲਿਆ ਤੁਹਾਨੂੰ, ਇਹ vlog ਬਣਾਉਂਦੇ ਹੁੰਦੇ ਨੇ ਸਾਡੇ।
ਅੱਛਾ, ਬਣਾ ਲਓ,
ਅਸੀਂ ਦਸ ਦਸ ਮਿੰਟਾਂ ਦੇ vlog ਬਣਾਉਂਦੇ ਆ।
ਬਣਾ ਲਓ, ਬਣਾ ਲਓ।
ਉਧਰ ਕਹਿੰਦਾ ਬੁੜਾ ਬੁੜਕ ਗਿਆ ਕਿਤੇ,
ਕਿਹਦੇ ਬਣਾ?
ਕਮਲ ਕਹਿੰਦਾ।
ਚਲੋ,
ਉਧਰ ਸਾਡਾ ਬਾਬਾ ਫਿਰਦਾ।
ਆਪਾਂ ਤਾਂ ਲੱਕੜਾਂ ਹੀ ਕੰਮ ਆਈਆਂ ਨੇ ਕੱਲੀਆਂ।
ਹੋਰ ਚਲੋ ਆਪ ਲੋਕ
ਉਹ ਲਵੇ ਜਾ ਕੇ vlog ਹੋਰ ਬਣਾਉਣਾ, ਹੋਰ ਹੋਰ ਸ਼ੂਟ ਕਰਾਂਗੇ। ਆ
ਆਇਆ ਓਏ ਅਸਤਰਾ। ਜੇ ਆਹ vlog
ਇੱਧਰ ਦੀ ਲੈ, ਇੱਧਰ ਦੀ ਲੈ, ਇੱਧਰ ਦੀ ਲੈ। ਹੁਣ ਮ- ਮਗਰੋਂ ਕੰਬਲ ਸੋਹਣਾ ਕਰੀ।
ਜੇ ਤੁਹਾਨੂੰ ਆਹ vlog ਵਧੀਆ ਲੱਗਿਆ ਤਾਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਜਾਈਓ। ਸਾਡੇ ਤੀਹ ਦਿਨ ਦਾ ਚੈਲੰਜ ਸੀ, ਅੱਜ ਸਾਡੇ ਦਸ ਦਿਨ ਗਿਆਰ੍ਹਵਾਂ ਦਿਨ ਹੈ, ਤੀਹ ਦਿਨ ਪੂਰੇ ਹੋ ਚੁੱਕੇ ਆ। ਉਸ ਤੋਂ ਬਾਅਦ ਅਸੀਂ ਅਗਲੇ ਅਗਲੇ vlog ਦੇ ਵਿੱਚ ਮਿਲਦੇ ਹਾਂ ਤੁਹਾਨੂੰ।
ਬਾਈ ਜੀ ਆਪਾਂ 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 ਦੁੱਖ ਦੀ ਘੜੀ ਖੜੇ ਆਂਗੇ, ਬਾਈ ਦਾ ਸੰਸਕਾਰ ਹੋਈ ਜਾਂਦਾ,
ਤੇ ਇੱਧਰ ਧੂਣੀ ਬਾਲਤੀ ਸੀ। ਅੱਛਾ ਜੀ, ਉਹ ਖੜਦਾ ਟੋਪੀ ਜਿਆ ਕਿੱਧਰ ਚੱਲਿਆ? ਕਿਉਂ ਖੜਤਾ ਜਾ?
ਘਰ ਵਾਲੀ ਬੁਲਾਉਂਦੀ ਹੈ ਜੀ।
ਉਹ ਵਗ ਗਿਆ ਸਾਡਾ ਬੰਦਾ। ਤੇ ਮਿਲਦੇ ਹਾਂ ਤੁਹਾਨੂੰ ਨੈਕਸਟ vlog ਦੇ ਵਿੱਚ।